ਅੰਮ੍ਰਿਤਸਰ ਸਪੈਸ਼ਲ ਸੈੱਲ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਬੱਬਰ ਖਾਲਸਾ ਦੇ ਨਾਲ ਜੁੜਿਆ ਹੋਇਆ ਇੱਕ ਸ਼ਖਸ ਗ੍ਰਿਫਤਾਰ ਕੀਤਾ ਗਿਆ ਹੈ। ਇਹ ਦਾਅਵਾ ਪੁਲਿਸ ਦੇ ਵੱਲੋਂ ਕੀਤਾ ਗਿਆ ਕਿ ਬੱਬਰ ਖਾਲਸਾ ਦੇ ਨਾਲ ਜੁੜਿਆ ਹੋਇਆ ਇੱਕ ਖਾੜਕੂ ਗ੍ਰਿਫਤਾਰ ਉਹਨਾਂ ਦੇ ਵੱਲੋਂ ਕੀਤਾ ਗਿਆ। ਇਸ ਦੇ ਕੋਲੋਂ ਇੱਕ ਪਿਸਤੌਲ, ਦੋ ਮੈਗਜ਼ੀਨ ਤੇ ਨੌ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਇਹ ਸ਼ਖਸ ਅਮਰੀਕਾ ਦੇ ਵਿੱਚ ਬੈਠੇ ਹੈਪੀ ਪਾਸੀਆਂ ਨਾਂ ਦੇ ਸ਼ਖਸ ਦੇ ਨਾਲ ਸੰਪਰਕ ਦੇ ਵਿੱਚ ਸੀ ਤੇ ਇਹ ਟਾਰਗੇਟ ਕਿਲਿੰਗਸ ਦਾ ਕੰਮ ਇਸ ਨੂੰ ਸੌਂਪਿਆ ਗਿਆ ਸੀ। ਇਸ ਨੇ ਕਈ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਉਣਾ ਸੀ, ਟਾਰਗੇਟ ਕਿਲਿੰਗਸ ਕਰਨੀਆਂ ਸੀ, ਸੁਪਾਰੀ ਲੈ ਕੇ ਜਿਹੜੇ ਕਤਲ ਕੀਤੇ ਜਾਂਦੇ ਆ ਪੈਸੇ ਲੈ ਕੇ, ਉਸ ਤਰ੍ਹਾਂ ਦੇ ਜਿਹੜੇ ਕਤਲ ਨੇ ਉਹ ਇਸ ਦੇ ਵੱਲੋਂ ਕੀਤੇ ਜਾਣੇ ਸੀ। ਬੱਬਰ ਖਾਲਸਾ ਦੇ ਨਾਲ ਇਸ ਨੂੰ ਜੁੜਿਆ ਹੋਇਆ ਦੱਸਿਆ ਜਾ ਰਿਹਾ। ਪੁਲਿਸ ਦੇ ਵੱਲੋਂ ਇਹ ਜੋ ਜਾਣਕਾਰੀਆਂ ਨੇ ਉਹ ਸਾਹਮਣੇ ਆਈਆਂ ਨੇ। ਹਰਮੀਤ ਸਿੰਘ ਮੇਰੇ ਸਹਿਯੋਗੀ ਇਸੇ ਖਬਰ ਤੇ ਜੁੜੇ ਆ। ਹਰਮੀਤ, ਕਿੱਥੋਂ ਗ੍ਰਿਫਤਾਰੀ ਹੋਈ ਹੈ ਔਰ ਹੋਰ ਕੀ ਡਿਟੇਲਸ ਪੁਲਿਸ ਦੇ ਵੱਲੋਂ ਸ਼ੇਅਰ ਕੀਤੀਆਂ ਗਈਆਂ ਨੇ ਫਿਲਹਾਲ?
ਉਹ ਗੁਰਪ੍ਰੀਤ, ਫਿਲਹਾਲ ਡੀਜੀਪੀ ਦੇ ਵੱਲੋਂ ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਇੱਕ ਹੋਰ ਜਿਹੜੀ ਕਾਮਯਾਬੀ ਹਾਸਲ ਹੋਈ ਹੈ। ਇਹ state special operation cell S S O C ਦੇ ਵੱਲੋਂ ਜਿਹੜਾ ਇੱਕ ਆਪਰੇਸ਼ਨ ਨੂੰ ਜਿਹੜਾ ਸਫਲ ਢੰਗ ਦੇ ਨਾਲ ਕੀਤਾ ਗਿਆ ਔਰ Harpreet Singh U S A base ਜਿਹੜਾ ਟੈਰਰਿਸਟ ਬੇਸਡ ਹੈ ਹੈਪੀ, ਔਰ ਇਟਲੀ ਬੇਸਡ ਐਸੋਸੀਏਟ ਹੈ ਰੇਸ਼ਮ ਸਿੰਘ ਜਿਹੜਾ ਅੰਮ੍ਰਿਤਸਰ ਦੇ ਵਿੱਚ ਸੀਗਾ। ਔਰ ਜਿਹੜੀ ਅਗਲੇਰੀ ਜਾਂਚ ਹੈ ਉਹ ਵੀ ਕੁਝ ਸਮੇਂ 'ਚ ਸਾਹਮਣੇ ਨਿਕਲ ਕੇ ਆਵੇਗੀ। ਔਰ ਰਿਕਵਰੀ ਜਿਹੜੀ ਕੀਤੀ ਹੈ, ਇੱਕ ਪਿਸਟਲ ਹੈ, ਦੋ ਮੈਗਜ਼ੀਨ ਨੇ ਤੇ ਨੌ ਜਿਹੜੇ ਜਿੰਦਾ ਕਾਰਤੂਸ ਹੈ ਤੇ ਇੱਕ ਜਿਹੜੀ ਹੈ ਇੱਕ ਖਾਲੀ ਜਿਹੜੀ ਬੁਲਟ ਸ਼ੈਲ ਮਿਲੀ ਹੈ। ਸੋ ਪੰਜਾਬ ਪੁਲਿਸ ਲਗਾਤਾਰ ਹੀ ਇਸ ਤਰ੍ਹਾਂ ਦੇ ਨੈਕਸਸ ਨੂੰ ਤੋੜਨ ਦੇ ਲਈ ਲਗਾਤਾਰ ਸਰਗਰਮ ਹੈ ਔਰ ਆਏ ਦਿਨ ਵੱਡੀਆਂ ਰਿਕਵਰੀਆਂ ਹਾਸਲ ਹੋ ਰਹੀਆਂ ਨੇ, ਚਾਹੇ ਉਹ ਬਾਰਡਰ ਏਰੀਆ ਦੀ ਗੱਲ ਕਰੀਏ, ਚਾਹੇ ਅਸੀਂ ਕਿਸੇ ਆਸ-ਪਾਸ ਪਿੰਡਾਂ ਦੇ ਵਿੱਚ ਜਿਹੜੇ ਲਗਾਤਾਰ ਜਿਹੜੇ ਸਮਗਲਰ ਸਰਗਰਮ ਨੇ ਉਹਨਾਂ ਉੱਤੇ ਵੀ ਸ਼ਿਕੰਜੇ ਜਿਹੜੀ ਹੈ ਪੰਜਾਬ ਪੁਲਿਸ ਕੱਸ ਰਹੀ ਹੈ। ਫਿਲਹਾਲ ਪੁਲਿਸ ਦਾ ਕਹਿਣਾ ਕਿ ਅਸੀਂ ਬੱਬਰ ਖਾਲਸਾ ਦੇ ਜਿਹੜੇ ਹਰਪ੍ਰੀਤ ਸਿੰਘ ਹੈਪੀ, ਉਹਨਾਂ ਦਾ ਜਿਹੜਾ ਸਾਥੀ ਰੇਸ਼ਮ ਸਿੰਘ ਜਿਹੜਾ ਅੰਮ੍ਰਿਤਸਰ ਤੋਂ ਹੈ, ਉਹਨਾਂ ਦੇ ਇੱਕ ਜਿਹੜੇ ਸਾਥੀ ਨੂੰ ਕੀਤਾ ਔਰ ਅਰੈਸਟ ਦੇ ਨਾਲ ਨਾਲ ਜਿਹੜੀ ਵੱਡੀ ਰਿਕਵਰੀ ਵੀ ਹਾਸਲ ਹੋਈ ਹੈ ਔਰ ਪੇਸ਼ ਕਰਾਉਣ ਤੋਂ ਬਾਅਦ ਜਦੋਂ ਰਿਮਾਂਡ ਲਿਆ ਜਾਏਗਾ ਤੇ ਹੋਰ ਜਾਣਕਾਰੀ ਜਿਹੜੀ ਪੁਖਤਾ ਸਾਹਮਣੇ ਆਏਗੀ।
ਠੀਕ ਹੈ, ਬਹੁਤ ਸ਼ੁਕਰੀਆ ਇਸ ਜਾਣਕਾਰੀ ਦੇ ਲਈ। ਸੋ ਬੱਬਰ ਖਾਲਸਾ ਦੇ ਨਾਲ ਜੁੜਿਆ ਹੋਇਆ ਇੱਕ ਸ਼ਖਸ ਹੈ ਜਿਹੜਾ ਉਹ ਅੰਮ੍ਰਿਤਸਰ ਸਪੈਸ਼ਲ ਸੈੱਲ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇਸ ਨੇ ਕਈ ਟਾਰਗੇਟ ਕਿਲਿੰਗਸ ਨੂੰ ਅੰਜਾਮ ਦੇਣਾ ਸੀ।